HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਅੱਜ ਦੀ ਇਹ ਸਾਡੀ video ਉਹਨਾਂ ਨੌਜਵਾਨਾਂ ਲਈ ਬੇਹੱਦ ਲਾਹੇਵੰਦ ਹੈ ਜੋ ਮੈਡੀਕਲ ਦੇ ਖੇਤਰ ਦੇ ਵਿੱਚ ਸਿੱਖਿਆ ਹਾਸਲ ਕਰਨ ਤੋਂ ਬਾਅਦ ਆਪਣੇ ਭਵਿੱਖ ਨੂੰ ਵਧੀਆ ਤੇ ਸੁਰੱਖਿਅਤ ਬਣਾਉਣਾ ਚਾਹੁੰਦੇ ਨੇ, ਕਿਉਂਕਿ ਅਕਸਰ ਅਸੀਂ ਵੇਖਦੇ ਹਾਂ ਕਿ ਬੀ pharmacy, ਡੀ pharmacy ਜਾਂ ਇਸ ਤੋਂ ਇਲਾਵਾ ਨਰਸਿੰਗ ਦੀ ਸਿੱਖਿਆ ਲਈ ਵਿਦਿਆਰਥੀਆਂ ਨੂੰ ਬਹੁਤ ਸਾਰੀਆਂ ਸਹੂਲਤਾਵਾਂ ਆਪਣੇ ਨਜ਼ਦੀਕੀ ਇਲਾਕਿਆਂ ਦੇ ਵਿੱਚ ਮਿਲ ਜਾਂਦੀਆਂ ਨੇ। ਪਰੰਤੂ ਜੇਕਰ ਆਪਾਂ ਹਾਇਰ education ਦੀ ਗੱਲ ਕਰੀਏ, ਜਿਵੇਂ ਕਿ ਇਸ ਤੋਂ ਇਲਾਵਾ ਮੈਡੀਕਲ ਦੇ ਖੇਤਰ ਦੇ ਵਿੱਚ ਕੋਈ ਉੱਚ ਪੱਧਰੀ ਸਿੱਖਿਆ ਹਾਸਲ ਕਰਨਾ ਚਾਹੁੰਦਾ ਹੈ ਕੋਈ ਵੀ ਨੌਜਵਾਨ, ਤਾਂ ਉਸ ਨੂੰ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਦੂਰ ਦੁਰਾਡਿਆਂ ਸ਼ਹਿਰਾਂ ਵੱਲ ਰੁਖ ਕਰਨਾ ਪੈਂਦਾ ਹੈ। ਇਸੇ ਕੜੀ ਤਹਿਤ ਅੱਜ ਅਦਾਰਾ hoshiarpur news ਦੀ ਟੀਮ ਪਹੁੰਚੀ ਹੈ hoshiarpur ਸ਼ਹਿਰ ਦੇ ਬਿਲਕੁਲ ਨਜ਼ਦੀਕੀ ਸ਼ਹਿਰ 'ਚ ਮੌਜੂਦ GNA university phagwara ਵਿਖੇ, ਜਿੱਥੇ ਕਿ ਮੈਡੀਕਲ ਦੇ ਖੇਤਰ 'ਚ ਵਿਦਿਆਰਥੀਆਂ ਨੂੰ GNA university ਅਨੇਕਾਂ ਹੀ ਓਪਰਚੁਨਿਟੀਜ਼ ਪ੍ਰਦਾਨ ਕਰ ਰਹੀ ਹੈ ਤੇ ਆਪਣੀਆਂ ਵਧੀਆ ਸਹੂਲਤਾਵਾਂ ਕਾਰਨ ਅੱਜ GNA university ਉੱਤਰੀ ਭਾਰਤ ਦੀਆਂ ਪ੍ਰਸਿੱਧ ਯੂਨੀਵਰਸਿਟੀਆਂ 'ਚ ਆਪਣਾ ਨਾਮ ਸ਼ੁਮਾਰ ਕਰ ਚੁੱਕੀ ਹੈ। ਸੋ ਜੋ ਵੀ ਨੌਜਵਾਨ ਬੀ pharmacy ਜਾਂ ਇਸ ਤੋਂ ਇਲਾਵਾ BSc in physiotherapy, BSc in operation theatre, BSc in radiology and imagery technology, medical lab science technology ਅਤੇ ਡਾਈਟੀਸ਼ੀਅਨ ਜਾਂ ਫਿਰ ਨਿਊਟ੍ਰੀਸ਼ਨ ਦਾ ਕੋਰਸ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਵਿਦਿਆਰਥੀਆਂ ਨੂੰ GNA university ਵੱਡੀਆਂ ਸਹੂਲਤਾਵਾਂ ਪ੍ਰਦਾਨ ਕਰ ਰਹੀ ਹੈ। ਸੋ ਜ਼ਰੂਰ ਇੱਥੇ ਵਿਜ਼ਿਟ ਕਰੋ। ਵਿਜ਼ਿਟ ਕਰਕੇ GNA university ਵੱਲੋਂ ਐਜੂਕੇਸ਼ਨਲ ਸੈਕਟਰ ਦੇ ਵਿੱਚ ਸਟੂਡੈਂਟਸ ਨੂੰ ਜੋ ਜੋ ਫੈਸਿਲਿਟੀਜ਼, ਜੋ ਜੋ ਓਪਰਚੁਨਿਟੀਜ਼ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ, ਉਸ ਬਾਬਤ ਜ਼ਰੂਰ ਤੁਸੀਂ ਜਾਣਕਾਰੀ ਲਓ। ਸੋ ਆਓ ਹੁਣ ਗੱਲਬਾਤ ਕਰਦੇ ਹਾਂ GNA university ਦੇ ਪ੍ਰਬੰਧਕਾਂ ਦੇ ਨਾਲ।
ਮੇਰਾ ਨਾਮ ਯਸ਼ ਪ੍ਰਤਾਪ ਹੈ। ਮੈਂ GNA university ਦੇ ਵਿੱਚ School of Health Care Sciences ਦੇ ਵਿੱਚ ਹੈੱਡ ਆਫ the department ਆਪਣੀਆਂ ਸੇਵਾਵਾਂ ਨਿਭਾ ਰਿਹਾ ਜੀ। ਮੈਡੀਕਲ ਦੇ ਰਿਗਾਰਡਿੰਗ ਜੀ, ਸਾਡੇ ਕੋਲੋਂ ਸਟੂਡੈਂਟਸ ਜਿਹੜੇ ਹੈਗੇ ਨੇ, ਇਹ ਪੰਜ ਡਿਪਾਰਟਮੈਂਟ ਰਨਿੰਗ 'ਚ ਨੇ, ਜਿਹਦੇ ਵਿੱਚ Bachelor of Physiotherapy course, Bachelor of Radiology and Imaging Technology course, Bachelor of Medical Lab Sciences and Bachelor of Nutrition and Dietetics course and Bachelor of Operation Theatre and Anaesthesia course। ਇਹ ਸਾਡੇ ਕੋਲ ਜੀ ਆਪਣੇ School of Allied Health Care Sciences ਦੇ ਵਿੱਚ ਇਹ ਸਾਰੇ ਕੋਰਸ ਚੱਲਦੇ ਪਏ ਆ ਜੀ। ਦੇਖੋ ਜੀ, ਸਾਡੀ ਇੱਕ university, GNA university, ਇੱਕ ਆਲਰੇਡੀ ਫੋਕਸ ਜਿਹੜਾ ਹੈਗਾ ਹੈ ਬੱਚਿਆਂ ਨੂੰ ਲੈ ਕੇ ਆਉਣਾ, ਉਹਨਾਂ ਨੂੰ ਟ੍ਰੇਨਿੰਗ ਦੇ ਵਿੱਚ ਇੱਕ ਮੈਡੀਕਲ ਕੋਰਸਸ ਦੇ ਵਿੱਚ ਇਹ ਇੱਕ ਬਹੁਤ ਅੱਛੀ ਓਪਰਚੁਨਿਟੀ ਆ ਬੱਚਿਆਂ ਦੇ ਲਈ, ਜਿਹਦੇ ਵਿੱਚ ਬੱਚੇ ਆਪਣਾ ਜਿਹੜਾ ਕਰੀਅਰ ਆ ਉਹਨੂੰ ਅੱਗੇ ਬਿਲਡ ਅਪ ਕਰ ਸਕਦੇ ਨੇ ਇਨ ਸਰਵਿਸਿਜ਼ ਨਿਭਾ ਕੇ। ਜਿੱਦਾਂ School of Allied Health Care Sciences ਦਾ ਮਤਲਬ ਹੀ ਇਹੀ ਹੈ ਕਿ ਜਿਹੜੇ ਸਾਡੇ doctors ਦੇ ਨਾਲ ਜਿਹੜੇ ਸਟੂਡੈਂਟਸ ਨੇ, ਉਹ ਇੱਕ as a technologist, as a technician ਔਰ ਇੱਕ ਇੰਡੀਪੈਂਡੈਂਟ ਜਿਹੜੇ doctors ਨੇ, ਜਿੱਦਾਂ ਫਿਜ਼ੀਓਥੈਰੇਪਿਸਟ ਜਿਹੜਾ ਪ੍ਰੋਫੈਸ਼ਨ ਹੈ, ਉਹਨੂੰ ਆਪਣੀਆਂ ਸੇਵਾਵਾਂ ਜਿਹੜੀਆਂ ਲੋਕਾਂ ਦੇ ਲਈ ਦੇ ਸਕਦੇ ਆ ਜੀ। ਪ੍ਰੈਕਟੀਕਲ ਦੇ ਲਈ ਦੇਖੋ, ਲੈਬ ਦਾ ਹੋਣਾ ਬਹੁਤ ਜ਼ਰੂਰੀ ਹੈ, ਜਿਹਦੇ ਵਿੱਚ ਜੇਕਰ GNA ਦੀ ਗੱਲ ਕਰੀਏ, ਸਾਡੀਆਂ labs ਇੰਨੀਆਂ ਹੀ ਵੈਲ ਸਟਰਕਚਰਡ, ਵੈਲ ਇਨਫਰਾਸਟਰਕਚਰ ਜਿਹੜੀ ਇਹਨਾਂ ਦੀ ਪ੍ਰੋਪਰ ਦਿੱਤੀ ਹੋਈ ਹੈ ਜੀ, ਜਿਹਦੇ ਵਿੱਚ ਸਟੂਡੈਂਟ ਆਪਣੇ ਆਪ ਨੂੰ ਇੱਕ ਪ੍ਰੈਕਟੀਕਲ ਦੇ ਵਿੱਚ ਲਿਆ ਕੇ ਅਸੀਂ ਉਹਨਾਂ ਨੂੰ ਸਿਖਾਇਆ ਜਾਂਦਾ ਔਰ ਲੈਬ ਦੇ ਵਿੱਚ ਜਿਹੜੇ ਬੱਚਿਆਂ ਨੂੰ ਜੋ ਕੁਝ ਸਿਖਾਇਆ ਜਾਂਦਾ, ਉਹ ਅਸੀਂ ਹੋਸਪਿਟਲਸ ਵੀ ਜਿਹੜੇ ਸਾਡੇ ਕੁਝ ਨਾਲ ਟਾਈ ਅਪ ਹੋਸਪਿਟਲਸ ਨੇ, ਜਿਹੜੇ ਜਲੰਧਰ ਦੇ ਵਿੱਚ ਹੋਸਪਿਟਲਸ ਜਿਹੜੇ ਅੱਛੇ ਰਿਪਿਊਟਡ ਹੋਸਪਿਟਲਸ ਨੇ, ਉਹਨਾਂ ਦੇ ਵਿੱਚ ਲਿਜਾਇਆ ਜਾਂਦਾ ਜੀ ਇਹਨਾਂ ਨੂੰ। ਉੱਥੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਔਰ ਨਾਲ ਕੁਝ ਫਗਵਾੜੇ ਦੇ ਨਾਲ ਵੀ ਕੁਝ ਸਾਡੇ ਅਫੀਲੀਏਟਡ ਹੋਸਪਿਟਲਸ ਨੇ ਜਿਹੜੇ ਨੀਅਰ ਟੂ ਫਗਵਾੜਾ ਪੈਂਦਾ GNA ਦੇ ਨਾਲ, ਅਸੀਂ ਕੁਝ ਉਹਨਾਂ ਹੋਸਪਿਟਲ ਦੇ ਵਿੱਚ ਵੀ ਇਹਨਾਂ ਨੂੰ ਲੈ ਕੇ ਜਾਂਦੇ ਹਾਂ। ਸੋ ਇਸ ਤਰ੍ਹਾਂ ਬੱਚੇ ਜਿਹੜੇ ਨੇ ਉਹ ਅਲੱਗ-ਅਲੱਗ ਆਪਣੇ ਪ੍ਰੋਫੈਸ਼ਨਸ ਦੇ ਰਿਗਾਰਡਿੰਗ ਉਹ ਸਿੱਖਦੇ ਨੇ ਜੀ। ਆਪਰੇਸ਼ਨ ਥੀਏਟਰ ਦੀ ਅਸੀਂ ਗੱਲ ਕਰੀਏ ਤੇ ਅੱਜ ਦੇ ਜਿਹੜਾ ਯੁੱਗ ਹੈਗਾ, ਉਹ ਇੱਕ ਐਡਵਾਂਸ ਟੈਕਨੋਲੋਜੀ ਵਾਲਾ ਯੁੱਗ ਹੈ, ਜਿਹਦੇ ਵਿੱਚ ਦੇਖੋ ਜਿੰਨੀ ਦੇਰ ਤੱਕ ਸਾਡੇ ਕੋਲ ਪ੍ਰੋਪਰ ਉਹਦੇ ਅੰਦਰ ਇੰਸਟਰੂਮੈਂਟ ਨਾ ਹੋਣ, ਉਹਦੇ ਅੰਦਰ ਪ੍ਰੋਪਰ ਜਿਹੜੀਆਂ ਮਸ਼ੀਨਾਂ ਨਾ ਹੋਣ, ਅਸੀਂ ਬੱਚੇ ਨੂੰ ਕਦੀ ਵੀ ਉਹ ਨਹੀਂ ਸਿਖਾ ਸਕਦੇ ਜੋ ਕੁਛ ਉਹ ਆਪਰੇਟ ਸਿੱਖਦਾ ਹੈ, ਜਿਸ ਤਰ੍ਹਾਂ doctor ਆਪਰੇਟ ਕਰਦੇ ਨੇ। ਔਰ ਉਹ ਮਸ਼ੀਨਾਂ ਜਿਹੜੀਆਂ ਆਪਰੇਸ਼ਨ ਥੀਏਟਰ ਦੇ ਦੌਰਾਨ ਉਹ ਮਸ਼ੀਨਾਂ ਹੋਣੀਆਂ ਬਹੁਤ ਜ਼ਰੂਰੀ ਹੈ, ਜਿਹਦੇ ਵਿੱਚ ਬੱਚੇ ਉਹ ਪ੍ਰੋਪਰ ਸਿੱਖ ਸਕਣ। ਜਿੱਦਾਂ ਵਾਈਟਲਸ ਵਗੈਰਾ ਨੇ, ਜਿੱਦਾਂ ਇੱਕ ਪੇਸ਼ੈਂਟ ਜਦੋਂ ਲਟਾਇਆ ਜਾਂਦਾ ਹੈ, ਪੇਸ਼ੈਂਟਸ ਤੇ ਆਪਰੇਟ ਕੀਤਾ ਜਾਂਦਾ ਹੈ, ਪੇਸ਼ੈਂਟਸ ਦੀ ਨਾਲ ਨਾਲ ਇੱਕ ਮੋਨੀਟਰਿੰਗ ਹੁੰਦੀ ਰਹਿੰਦੀ ਹੈ ਕਿ ਪੇਸ਼ੈਂਟਸ ਉਹ ਕਿਸ ਤਰ੍ਹਾਂ ਦੇ ਨਾਲ ਪੇਸ਼ੈਂਟਸ ਸਾਹ ਲੈ ਰਿਹਾ ਹੈ, ਉਹਦਾ BP ਕਿੰਨਾ ਚੱਲਦਾ ਪਿਆ ਹੈ। ਉਹ ਇੱਕ ਸਾਡੇ ਕੋਲ ਇੱਕ ਪ੍ਰੋਪਰ ਇਨਫਰਾਸਟਰਕਚਰ ਹੈਗੀ ਹੈ। Anaesthesia at a time of ਜਦੋਂ ਆਪਰੇਟ ਕੀਤਾ ਜਾਂਦਾ ਹੈ, ਉਹ ਵੀ ਸਾਡੇ ਕੋਲ ਆਪਰੇਸ਼ਨ ਥੀਏਟਰ ਦੇ ਵਿੱਚ ਮਸ਼ੀਨ ਹੈ, ਜਿਹਦੇ ਵਿੱਚ ਦੱਸਿਆ ਜਾਂਦਾ ਕਿ ਕਿਸ ਤਰ੍ਹਾਂ ਆਪਰੇਟ ਕਰਨ ਤੋਂ ਪਹਿਲਾਂ ਪੇਸ਼ੈਂਟਸ ਨੂੰ ਬੇਹੋਸ਼ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਜਿਹੜਾ ਬੇਹੋਸ਼ ਕਰਨ ਦੇ ਟਾਈਮ ਜਿਹੜੇ ਪੈਰਾਮੀਟਰ ਹੁੰਦੇ ਨੇ, ਅਸੀਂ ਮੋਨੀਟਰ ਦੇ ਵਿੱਚ ਵਾਚ ਕਰਦੇ ਹਾਂ। ਔਰ ਇਸ ਤਰ੍ਹਾਂ ਦੇ ਨਾਲ ਬੱਚਿਆਂ ਨੂੰ ਪ੍ਰੋਪਰ ਇੱਕ ਆਪਰੇਸ਼ਨ ਥੀਏਟਰ ਦੇ ਵਿੱਚ ਉਹ ਇੱਕ GNA ਵਿੱਚ ਇੱਕ ਸਾਡੀ ਇੱਕ ਲੈਬ ਹੈ, ਜਿਹਦੇ ਵਿੱਚ ਕਿ ਬੱਚਿਆਂ ਨੂੰ ਸਿਖਾਇਆ ਜਾਂਦਾ ਜੀ। ਸਾਡੀ GNA university ਦੇ ਵਿੱਚ ਜਿਹੜੀ ਡਾਈਟੀਸ਼ਨ ਦੀ ਇੱਕ ਲੈਬ ਹੈ, ਨਿਊਟ੍ਰੀਸ਼ਨ ਐਂਡ ਡਾਈਟਿਕਸ ਦੀ ਲੈਬ, ਉਹ ਵੀ ਆਪਣੇ ਆਪ 'ਚ ਸਾਰਾ ਕੁਝ ਉਸ ਲੈਬ ਦੇ ਵਿੱਚ ਭਰਪੂਰਨ ਹੈ।
ਉਹਦੇ ਵਿੱਚ ਚੱਲਦਿਆਂ ਹੋਇਆਂ ਅਸੀਂ ਦੇਖਦੇ ਹਾਂ ਕਿ ਬੱਚੇ ਜਿਹੜੇ ਨੇ, ਜੋ ਕੁਝ ਉਹਨਾਂ ਨੂੰ ਸਿਖਾਇਆ ਜਾਂਦਾ ਹੈ ਕਿ ਕਿੰਨੇ ਇੰਗਰੀਡੀਐਂਟ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਹੈ ਜਿਹਦੇ ਵਿੱਚ ਮੈਡੀਕਲ ਇਲਾਜ ਤੇ ਜ਼ਰੂਰੀ ਹੈ ਹੀ ਹੈ ਪੇਸ਼ੈਂਟਸ ਦੇ ਲਈ, ਨਾਲ ਨਾਲ ਜਿਹੜਾ ਹੈਗਾ ਪੇਸ਼ੈਂਟਸ ਦੇ ਲਈ ਉਹਨਾਂ ਦੇ ਦੇਖੋ ਐਕਸਰਸਾਈਜ਼ ਦੇ ਨਾਲ ਪੇਸ਼ੈਂਟਸ ਨੂੰ ਜਿਹੜੀਆਂ ਹੈਗੀਆਂ ਨਿਊਟ੍ਰੀਸ਼ਨ ਦੇ ਨਾਲ ਉਹ ਵੀ ਲਿਆਉਣਾ ਬਹੁਤ ਜ਼ਰੂਰੀ ਹੈ, ਤਾਂ ਜੋ ਪੇਸ਼ੈਂਟਸ ਦੀ ਓਵਰਆਲ ਜਿਹੜੀ ਹੈਗੀ ਆ ਹੈਲਥ, ਜਿਹੜੀ ਵੈਲ ਬੀਇੰਗ ਆ, ਉਹ ਮੇਨਟੇਨ ਕਰ ਪਾਈਏ ਜੀ। ਉਹਦੇ ਵਿੱਚ ਚੱਲਦਿਆਂ ਹੋਇਆਂ ਬੱਚਿਆਂ ਨੂੰ ਜਿਹੜਾ ਹੈਗਾ ਪ੍ਰੈਕਟੀਕਲ ਐਕਸਪੋਜ਼ਰ ਦਿੱਤਾ ਜਾਂਦਾ ਲੈਬ ਦੇ ਅੰਦਰ। ਜਿਸ ਤਰ੍ਹਾਂ ਕਿਸੇ ਹਾਰਟ ਪੇਸ਼ੈਂਟ ਨੂੰ ਕੋਈ ਅਟੈਕ ਆ ਜਾਂਦਾ ਹੈ, ਜਿੱਦਾਂ ਕਹਿ ਲਓ ਤੁਸੀਂ ਕਿਸੇ ਪੇਸ਼ੈਂਟਸ ਨੂੰ, ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਜਲਦੀ ਹੀ ਛੋਟੀ ਉਮਰ ਦੇ ਵਿੱਚ ਹੀ ਅਟੈਕ ਆਉਣੇ ਸ਼ੁਰੂ ਹੋ ਜਾਂਦੇ ਨੇ। ਉਹਦੇ ਵਿੱਚ ਫਿਰ ਪੇਸ਼ੈਂਟਸ ਨੂੰ ਅਸੀਂ ਇਸ ਤਰ੍ਹਾਂ ਦੀ ਡਾਈਟ ਤਿਆਰ ਕਰਕੇ ਦੇਈਦੀ ਹੈ। ਉਹ ਸਾਰਾ ਨਿਊਟ੍ਰੀਸ਼ਨ ਲੈਬ ਦੇ ਵਿੱਚ ਇੱਕ ਪ੍ਰੋਪਰ ਤਰੀਕੇ ਦੇ ਨਾਲ ਉਹ ਬੱਚਿਆਂ ਨੂੰ ਸਿਖਾਇਆ ਜਾਂਦਾ ਜੀ। ਫਿਜ਼ੀਓਥੈਰੇਪੀ ਦੇ ਵਿੱਚ ਦੇਖੋ ਜੀ, ਆਪਣੀ ਸਾਡੀ GNA university ਇੱਕ ਬਹੁਤ ਅੱਛਾ ਇੱਕ ਰਿਹੈਬਿਲਿਟੇਸ਼ਨ ਦੇ ਵਿੱਚ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਜੀ, ਜਿਹੜਾ ਕਿ ਆਪਣੇ ਇਹ ਫਗਵਾੜੇ ਖੇਤਰ ਦੇ ਵਿੱਚ, ਇੱਕ ਆਪਣੇ ਜਲੰਧਰ ਖੇਤਰ ਦੇ ਵਿੱਚ, hoshiarpur ਖੇਤਰ ਦੇ ਵਿੱਚ ਇਹ ਜਿਹੜਾ ਫਿਜ਼ੀਓਥੈਰੇਪੀ ਦਾ ਇੱਕ ਬਹੁਤ ਅੱਛਾ ਡਿਪਾਰਟਮੈਂਟ ਬਿਲਡ ਅਪ ਹੋ ਚੁੱਕਾ ਜੀ, ਜਿਹੜਾ GNA ਦੇ ਵਿੱਚ ਸਕਸੈਸਫੁਲੀ ਚੱਲਦਾ ਪਿਆ ਹੈ, ਜਿਹਦੇ ਵਿੱਚ ਕਿ ਸਾਡੇ ਕੋਲੋਂ ਬੱਚੇ ਅਲੱਗ-ਅਲੱਗ ਸਿਟੀਜ਼ ਦੇ ਵਿੱਚ ਆ ਕੇ ਆਪਣੀ ਟ੍ਰੇਨਿੰਗ ਕਰਦੇ ਨੇ। ਇਹਦੇ ਵਿੱਚ ਬੱਚਿਆਂ ਨੂੰ ਰਿਗਾਰਡਿੰਗ ਦੇਖੋ, ਹਰ ਅੱਜ ਦੇ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਜਿਹੜੇ ਸਾਡੇ ਗ੍ਰੈਂਡ ਪੇਰੈਂਟਸ ਨੇ, ਪੇਰੈਂਟਸ ਨੇ, ਉਹਨਾਂ ਨੂੰ ਮਾਸਪੇਸ਼ੀਆਂ ਦੀਆਂ, ਜੋੜਾਂ ਦੀਆਂ, ਨਸਾਂ ਦੀਆਂ ਪ੍ਰੋਬਲਮਸ ਜਿਹੜੀਆਂ ਹੈਗੀਆਂ ਨੇ, ਉਹ ਅੱਜ ਦੇ ਸਮੇਂ 'ਚ ਬਹੁਤ ਸਾਰੀਆਂ ਹੀ ਦੇਖ ਸਕਦੇ ਹੈਗੇ। ਔਰ ਫਿਜ਼ੀਓਥੈਰੇਪੀ ਦੇ ਨਾਲ ਇਹਨਾਂ ਪ੍ਰੋਬਲਮਸ ਦਾ ਇਲਾਜ ਕੀਤਾ ਜਾਂਦਾ, ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਐਕਸਰਸਾਈਜ਼ ਕਰਵਾਈਆਂ ਜਾਂਦੀਆਂ। ਨਾਲ ਸਾਡੀਆਂ ਫਿਜ਼ੀਓਥੈਰੇਪੀ ਦੀਆਂ ਮਸ਼ੀਨਾਂ ਜਿਹੜੀਆਂ ਨੇ, ਇਹ ਵੀ ਯੂਜ਼ ਕੀਤੀਆਂ ਜਾਂਦੀਆਂ ਨੇ। ਇਹ ਕੰਮ ਕਰਦੀਆਂ ਦਰਦ ਨੂੰ ਘੱਟ ਕਰਨ ਦੇ ਲਈ, ਸੋਜ ਨੂੰ ਘੱਟ ਕਰਨ ਦੇ ਲਈ। ਤੇ ਇਸ ਤਰ੍ਹਾਂ ਦੀ ਫਿਜ਼ੀਓਥੈਰੇਪੀ ਜਿਹੜੀਆਂ ਸੇਵਾਵਾਂ ਨੇ, ਉਹ ਇੱਕ ਫਿਜ਼ੀਓਥੈਰੇਪਿਸਟ ਕੋਰਸ ਕਰਨ ਤੋਂ ਬਾਅਦ ਅਸੀਂ ਨਿਭਾ ਸਕਦੇ ਹਾਂ ਜੀ। ਮੈਡੀਕਲ ਲੈਬੋਰੇਟਰੀ ਸਾਇੰਸਸ ਜਿਹੜਾ ਹੈ, ਉਹ ਵੀ ਸਾਡੀ GNA university ਦੇ ਵਿੱਚ ਇੱਕ fully equipped, well established lab ਹੈਗੀਆਂ। ਉਹਦੇ ਵਿੱਚ ਬੱਚਿਆਂ ਨੂੰ ਦੇਖੋ, ਅੱਜ ਦੇ ਟਾਈਮ ਦੇ ਵਿੱਚ ਜੋ doctors ਜਿਹੜੇ ਨੇ ਟੈਸਟ ਪ੍ਰਸਕ੍ਰਾਈਬ ਕਰਦੇ ਨੇ, ਜਿੱਦਾਂ ਸਾਡੇ ਬਾਡੀ ਲਈ ਰਿਲੇਟਡ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਨੂੰ ਜਾਂਚ ਕਰਨ ਦੇ ਲਈ, ਤੇ ਲੈਬ ਸਾਇੰਸਸ ਇੱਕ ਇਸ ਤਰ੍ਹਾਂ ਇਹ ਇੱਕ ਕੋਰਸ ਹੈ ਜਿਹਦੇ ਵਿੱਚ ਕਿ ਸਾਰੇ ਜਿਹੜੇ ਟੈਸਟ ਨੇ, ਉਹਨਾਂ ਬਾਰੇ ਜਿਹੜੇ ਸਾਡੇ ਕੁਆਲੀਫਾਈਡ ਟੀਚਿੰਗ ਫੈਕਲਟੀ ਹੈ, ਉਹਨਾਂ ਨੂੰ ਉਹ ਟੈਸਟ ਦੇ ਬਾਰੇ ਜਾਣੂ ਕਰਵਾਉਂਦੀ ਹੈ। ਉਹਨਾਂ ਨੂੰ ਪੜ੍ਹਾਇਆ ਜਾਂਦਾ ਹੈ ਡਿਫਰੈਂਟ ਤਰ੍ਹਾਂ ਦੇ ਟੈਸਟ ਕਿਸ ਤਰ੍ਹਾਂ ਕਰਨੇ ਹੈ, ਔਰ ਇਹ ਕੋਰਸ ਦੇ ਵਿੱਚ ਜਿਹੜੀਆਂ ਬਿਮਾਰੀਆਂ ਦੇ ਬਾਰੇ ਜਾਂਚਣਾ, ਕਿੱਦਾਂ ਜਾਂਚ ਕੀਤੀ ਜਾਂਦੀ ਹੈ। ਉਹ ਬਲੱਡ ਟੈਸਟ ਹੋ ਗਏ, ਸਾਡੇ ਯੂਰਿਨ ਟੈਸਟ ਹੋ ਗਏ, ਫਿਰ ਸਾਡੇ ਬਲੱਡ ਦੇ ਵਿੱਚ ਬਹੁਤ ਸਾਰੇ ਤਰ੍ਹਾਂ ਦੇ ਜਿਹੜੇ ਟੈਸਟ ਹੁੰਦੇ ਨੇ, ਜਿਹੜੀਆਂ ਕਿ ਬਿਮਾਰੀਆਂ ਨੂੰ ਜਾਂਚ ਕਰਨ ਦੇ ਲਈ ਵਰਤੇ ਜਾਂਦੇ ਨੇ, ਉਹਨਾਂ ਦੇ ਲਈ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ।
मैं Abdul Wajid Bhatt and I am currently working here as an assistant professor cum in charge of medical radiology department. जैसे सबसे पहले हम रेडियोलॉजी की बात करेंगे कि रेडियोलॉजी क्या है। रेडियोलॉजी एक मेडिकल साइंस की ब्रांच है जिसमें हम रेडिएशंस के मुतल्लिक पढ़ते हैं। फिर हम इन रेडिएशंस का यूज़ करते हैं बहुत सारी डिजीज़ को खोजने के लिए और उन डिजीज़ को ट्रीटमेंट करने के लिए। अब अगर कोई बच्चा इस डिग्री में आना चाहता हो, चाहे बीएससी हो, चाहे 2 ईयर वाला डिप्लोमा हो, तो हम दोनों कराते हैं यहाँ पे according to new education policy। जैसे कि बच्चा पहले 10+2 करके होना चाहिए मेडिकल बैकग्राउंड से, और मिनिमम परसेंटेज जो है according to Ministry of Health and Family Welfare वो 45% होनी चाहिए। उसके बाद बच्चा इसमें ज्वाइन कर सकता है, वो इस कोर्स में एडमिशन ले सकता है। फर्दर मोर, हमारी university की तरफ से एक स्कॉलरशिप प्रोग्राम रिलीज़ कराया जाता है जिसमें हम बच्चों को स्कॉलरशिप भी प्रोवाइड करते हैं और ये scholarship on the basis of merit भी दी जाती है और ऑन the basis of एक एंट्रेंस टेस्ट कराया जाता है university की तरफ से, उसके बेसिस पे भी दिया जाता है। अगर हम प्रैक्टिकल की बात करेंगे कि GNA में किस हिसाब से हम मेडिकल स्टूडेंट्स को प्रैक्टिकल कराते हैं, इन कैंपस हमारे कॉलेज में अपनी हाईटेक मशीनें हैं जिन पे हम प्रॉपरली बच्चों को हैंड्स ऑन प्रैक्टिस कराते हैं, प्रॉपरली ट्रेन कराया जाता है बच्चों को यहाँ से। फर्दर मोर, बहुत सारे हॉस्पिटल्स के साथ हमारा एमओयू है जहाँ पे हमारे बच्चे क्लिनिकल प्रैक्टिस के लिए चले जाते हैं, जहाँ पे बच्चे बाकी बाकी मशीन्स में ट्रेन किए जाते हैं। यानी जैसे कि हमारा एमओयू है सुपर स्कैन सेंटर phagwara के साथ, या श्रीमान हॉस्पिटल की बात हम करेंगे, इन हॉस्पिटल्स के साथ हमारा एमओयू है, या punjab Institute of Medical Science की बात करेंगे, या हमारे बच्चे फोर्टिस हॉस्पिटल भी चले जाते हैं जहाँ पे इनको प्रॉपरली ट्रेन किया जाता है कि किस हिसाब से हमने पेशेंट के साथ इंटरेक्शन करनी है, किस हिसाब के साथ पेशेंट के साथ डीलिंग करनी है और किस हिसाब से किस डिजीज़ को डिटेक्ट किया जाता है और किस मशीन से हम किस डिजीज़ को डिटेक्ट किया जाता है।